ਔਰ ਕਬੀਰ ਕਹਿੰਦੇ ਨੇ ਜੈਨ ਦਰ ਆਵਤ ਜਾਤਿਓ ਹਟਕੇ ਨਾਹੀ ਕੋਏ ਸੋਦਰ ਕੈਸਾ ਛੋੜੀਏ ਜੋ ਦਰ ਐਸਾ ਹੋਏ ਕਬੀਰ ਕਹਿੰਦੇ ਨੇ ਪ੍ਰਮਾਤਮਾ ਦਾ ਦਰ ਕਿਸੇ ਲਈ ਵੀ ਬੰਦ ਨਹੀਂ ਹੈ ਕਿਸੇ ਲਈ ਵੀ ਨਹੀਂ ਜੋ ਦਰ ਬੰਦ ਹੈ ਕਿਸੇ ਲਈ ਕਿਸੇ ਲਈ ਖੁੱਲਦਾ ਹੈ ਕਿਸੇ ਲਈ ਬੰਦ ਹੈ ਉਹ ਰੱਬ ਦਾ ਦਰ ਨਹੀਂ ਹੋਵੇਗਾ ਹੋਵੇਗਾ ਕੁਝ ਕਮ ਸੇ ਕਮ ਪ੍ਰਮਾਤਮਾ ਦਾ ਘਰ ਤੇ ਉਹ ਨਹੀਂ ਹੈ ਕਿਸੇ ਲਈ ਖੁੱਲ੍ਹਾ ਹੈ ਕਿਸੇ ਲਈ ਬੰਦ ਹੈ ساری ਦੁਨੀਆ ਦੇ ਜਿਸ ਤਰ੍ਹਾਂ ਹੈ ਇਹ ਵੀ ਮੈਰਜ ਕਰਦੇ ਆ ਭੁੱਲ ਕੇ ਵੀ ਉਸ ਨੂੰ ਪ੍ਰਭੂ ਦਾ ਘਰ ਨਾ ਸਮਝ ਲੈਣਾ ਕਿਸੇ ਲਈ ਖੁੱਲ੍ਹਾ ਹੈ ਤੇ ਕਿਸੇ ਲਈ ਬੰਦ ਹੈ ਬੰਦ ਹੈ ਧਰਮ ਦੇ ਨਾਂ ਤੇ ਵੀ ਬੜੇ-ਬੜੇ ਪਾਪ ਤੇ ਕਲਗੀਧਰ ਪਾਤਸ਼ਾਹ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਫਰਮਾਨ ਕਰਦੇ ਨੇ ਪਾਪ ਕਰੇ ਪਰਮਾਰਥ ਕੇ ਵਸ ਤੈ ਪਾਪਨ ਤੇ ਪੁਨੋ ਪਾਪ ਲਜਾਇ ਇਕ ਦਫਾ ਤੇ ਪਾਪ ਵੀ ਸ਼ਰਮਸਾਰ ਹੋ ਜਾਂਦੇ ਨੇ ਤੇ ਪਾਪੀ ਨੂੰ ਕਹਿੰਦੇ ਨੇ ਕੰਬਖਤ ਤੂੰ ਕਿਹੜੀ ਥਾਂ ਤੇ ਮੈਨੂੰ ਵਰਤਦਾ ਤੇ ਧਰਮ ਦੇ ਨਾਂ ਤੇ ਚਲੋ ਕਿਸੇ ਬਾਜ਼ਾਰ ਦੇ ਚ ਮੈਨੂੰ ਵਰਤਦਾ ਰਾਜਨੀਤੀ ਚ ਮੈਨੂੰ ਵਰਤਦਾ ਤੂੰ ਮੈਨੂੰ ਇਸਤੇਮਾਲ ਕਰ ਰਹੇ ਆ ਧਰਮ ਦੇ ਨਾਂ ਤੇ ਧਰਮ ਮੰਦਰ ਦੇ ਚ ਧਰਮ ਦੇ ਨਾਂ ਤੇ ਖੁਦਾ ਦੇ ਨਾਂ ਤੇ ਯਕੀਨ ਜਾਣੋ ਰਾਜਨੀਤੀ ਦੇ ਨਾਂ ਤੇ ਬੜੇ ਖੂਨ ਖਰਾਬੇ ਹੋਏ ਨੇ ਅਰਥ ਧਨ ਦੇ ਨਾਂ ਦੇ ਤੇ ਬੜੇ ਖੂਨ ਖਰਾਬੇ ਹੋਏ ਨੇ ਪਰ ਬਹੁਤ ਵੱਡੇ ਖੂਨ ਖਰਾਬੇ ਪ੍ਰਮਾਤਮਾ ਦੇ ਨਾਂ ਤੇ ਖੁਦਾ ਦੇ ਨਾਂ ਤੇ ਹੋਏ ਨੇ ਦੁਨੀਆਂ ਦਾ ਇਤਿਹਾਸ ਪੜ੍ਹ ਕੇ ਦੇ ਤੁਸੀਂ ਦੇਖੋ ਐਸਾ ਕਮ ਹੈ ਦਰਸਲ ਆਧਾਰਮਕ ਮਨੁੱਖ ਧਾਰਮਕ ਲਿਬਾਸ ਪਹਿਨ ਲੈਂਦੇ ਨੇ ਆਧਾਰਮਕ ਮਨੁੱਖ ਧਾਰਮਕ ਹੋਣ ਦਾ ਦਾਵਾ ਕਰਦੇ ਨੇ ਭਾਈ ਗੁਰਦਾਸ ਜੀ ਨੇ ਤੇ ਇਸ ਦੇ ਉੱਤੇ ਇੱਕ ਬੜਾ ਕੀਮਤੀ ਸਵਈਆ ਲਿਖਿਆ ਹੈ ਉਹ ਕਹਿੰਦੇ ਨੇ ਚੰਦਨ ਕੀ ਬਾਰ ਜੈਸੇ ਦੀਜੀਤ ਬਬੂਰ ਦਰਮ ਕੰਚਨ ਸਬਟ ਮਦ ਕਾਂਚ ਗ੍ਰਹਿ ਰੱਖੀਏ ਭਾਈ ਸਾਹਿਬ ਕਹਿੰਦੇ ਨੇ ਇੱਕ ਕਿਸਾਨ ਆਪਣੀ ਖੇਤੀ ਦੇ ਚਾਰੋਂ ਪਾਸੇ ਚੰਦਨ ਦੀ ਬਾੜ ਲਾ ਰਿਹਾ ਸੀ ਚੰਦਨ ਭਾਰਤ ਦੇ ਚ ਹੀ ਆਉਂਦਾ ਹੈ ਹੋਰ ਤੇ ਕਿਧਰੇ ਮੈਂ ਸੁਣਿਆ ਨਹੀਂ ਇਸ ਤਰ੍ਹਾਂ ਮੇਰੇ ਕਿਸੇ ਮਿੱਤਰ ਨੂੰ ਮੈਨੂੰ ਗੱਲ ਕੀਤੀ ਚੀਨ ਦੇ ਕਿਸੇ ਇਲਾਕੇ 'ਚ ਥੋੜਾ ਬਹੁਤ ਹੁੰਦਾ ਹੈ ਹਿੰਦੁਸਤਾਨ ਵਿੱਚ ਵੀ ਸਿਰਫ ਮੈਸੂਰ ਦੇ ਚ ਆਉਂਦਾ ਹੋਰ ਕਿਧਰੇ ਨਹੀਂ ਆਉਂਦਾ ਔਰ ਬਹੁਤ ਕੀਮਤੀ ਲੱਕੜ ਹੈ ਇੱਕ ਕਿਲੋ ਵਜ਼ਨ ਨਾਲ ਤਲਦੀ ਹੈ 5-5000 ਰੁਪਏ ਦੀ 1 ਕਿਲੋ ਲੱਕੜ ਛੋਟੀ ਜਿਹੀ ਅਸਲੀ ਚੰਦਨ ਬਾਵਨ ਚੰਦਨ ਬਹੁਤ ਮਹਿੰਗਾ ਹੈ ਬਹੁਤ ਮਹਿੰਗਾ ਹੈ ਭਾਈ ਸਾਹਿਬ ਕਹਿੰਦੇ ਨੇ ਇੱਕ ਕਿਸਾਨ ਚੰਦਨ ਦੀ ਲੱਕੜਾਂ ਦੀ ਆਪਣੀ ਖੇਤੀ ਦੇ ਆਲੇ ਦੁਆਲੇ ਵਾੜ ਲਾ ਰਿਹਾ ਸੀ ਚੰਦਨ ਦੀ ਲੱਕੜਾਂ ਦੀ ਐਨੀ ਕੀਮਤੀ ਲੱਕੜ ਤੇ ਉਹਦੀ ਵਾੜ ਲਗਾ ਰਿਆ ਸੀ ਆਪਣੇ ਖੇਤ ਦੇ ਹਲੇ ਦੋਲੇ ਭਗਜੀਂ ਕਹਿੰਦੇ ਨੇ ਮੈਂ ਉਸ ਤੋਂ ਪੁੱਛਿਆ ਤੂੰ ਅੰਦਰ ਬੀਜਿਆ ਕੀ ਹੈ ਕਿ ਵਾੜ ਚੰਦਨ ਦੀ ਲੰਦਾ ਪਿਆ ਅੰਦਰ ਬੋਇਆ ਕੀ ਹੈ ਤੂੰ ਕਿ ਸਰ ਬੀਜਿਆ ਕਹਿੰਦਾ ਨਹੀਂ ਅੰਦਰ ਕਿਕਰਾਂ ਦੇ ਬੂਟੇ ਲਾਏ ਨੇ ਬੂਟੇ ਕਿਕਰਾਂ ਦੇ ਤੇ ਵਾੜ ਚੰਦਨ ਦੇ ਚੰਦਨ ਕੇ ਬਾੜ ਜੈਸੇ ਦੀਜੀਤ ਬਬੂਰ ਦਰਮ ਕੰਚਨ ਸਬਟ ਮਦ ਕਾਂਚ ਗਰੇ ਰੱਖੀ ਹੈ ਭਾਈ ਸਾਹਿਬ ਕਹਿੰਦੇ ਨੇ ਫਿਰ ਉਸ ਕਿਸਾਨ ਦੇ ਘਰ ਮੈਂ ਸੋਨੇ ਦਾ ਬਕਸਾ ਵੇਖਿਆ ਬਹੁਤ ਵੱਡੀ ਸੇਫ ਬਹੁਤ ਵੱਡਾ ਬਕਸਾ ਸੋਨੇ ਦਾ ਭਾਈ ਜੀ ਕਹਿੰਦੇ ਨੇ ਮੈਂ ਪੁੱਛਿਆ ਇਹਦੇ ਚ ਕੀ ਰੱਖਿਆ ਹੀਰੇ ਰੱਖੇ ਨੇ ਪੰਨੇ નીलम ਮੋਤੀ ਐ ਨਾ ਵੱਡਾ ਬਕਸਾ ਸੋਨੇ ਦਾ ਕਹਿੰਦਾ ਨੇ ਇਹਦੇ ਚ ਪੱਥਰ ਰੱਖੇ ਨੇ ਪੱਥਰ ਰੱਖੇ ਨੇ ਸੋਨੇ ਦੇ ਬਕਸੇ ਚ ਚੰਦਨ ਦੀ ਵਾੜ ਲਾਈ ਹੈ ਕਿਕਰਾਂ ਦੇ ਆਲੇ ਦੋਲੇ ਭਾਈ ਜੀ ਕਹਿਣਾ ਕੀ ਚਾਹੁੰਦੇ ਨੇ ਸਾਧਨ ਦੁਰਾਇ ਕੇ ਸਾਦ ਅਪਰਾਧ ਕਰੇ ਉਲਟਈ ਚਾਲ ਕਲੇ ਕਾਲ ਬ੍ਰਹਮ ਬਾਖੀਏ ਇਹ ਕਲਯੁਗ ਦੇਚ ਉਲਟੀ ਚਾਲ ਕਿ ਲੋਕੀ ਧਰਮ ਦਾ ਬਾਣਾ ਪਹਿਣ ਕੇ ਧਰਮ ਦੇ ਨਾਂ ਦੇ ਉਤੇ ਗੁਨਾਹ ਕਰਨਗੇ ਪਾਪ ਕਰਨਗੇ ਬਸਵਾੜ ਚੰਦਨ ਦੀ ਹੋਵੇਗੀ ਚੋਲਾ ਧਾਰਮਿਕ ਹੋਵੇਗਾ ਅੰਦਰ ਤੇ ਕਿੱਕਰੀ ਕਿੱਕਰ ਬਕਸਾ ਸੋਨੇ ਦਾ ਹੋਵੇਗਾ ਅੰਦਰ ਤੇ ਪੱਥਰ ਹੀ ਪੱਥਰ ਧਰਮ ਦੇ ਮੁਖੀ ਨੇ ਅਧਾਰਮ ਕੌਣਗੇ ਧਰਮ ਦੇ ਠੇਕੇਦਾਰ ਨੇ ਪਾਤੀ ਆਉਣਗੇ। ਕਲ ਯੁੱਗ ਦੇ ਵਿੱਚ ਇਸ ਤਰ੍ਹਾਂ ਦੀ ਉਲਟੀ ਚਾਲ। ਦੇਖੋ ਜੋ ਕਾਨੂੰਨ ਨੂੰ ਨਹੀਂ ਸਮਝਦਾ ਉਹ ਵਕੀਲਾਂ ਦਾ ਮੁਖੀ ਤੇ ਨਹੀਂ ਨਾ ਬਣ ਸਕਦਾ। ਆਖਿਰ ਕੋਈ ਵਕੀਲਾਂ ਦਾ ਸਰਮੌਰ ਬਣੇ ਮੁਖੀ ਬਣੇ ਉਹਨਾਂ ਦੀ ਸੰਸਥਾ ਦਾ ਤਾਂ ਕਮ ਸੇ ਕਮ ਉਸਨੇ ਕਾਨੂੰਨ ਤੇ ਪੜਿਆ ਹੋਵੇਗਾ। ਜਾਣਦਾ ਹੋਵੇਗਾ। ਤਾਂ ਹੀ ਬਣੇਗਾ। ਜੇ ਕੋਈ ਸੰਗੀਤਕਾਰਾਂ ਦੇ ਵਿੱਚ ਤੇ ਕਵੀਆਂ ਦੇ ਵਿੱਚ ਮੁਖੀ ਬਣਨਾ ਚਾਹੇ ਤੇ ਕਵਿਤਾ ਦੇ ਸੰਬੰਧ ਵਿੱਚ ਜਾਣਦਾ ਹੋਵੇਗਾ ਮੈਨੂੰ ਚੰਗੀ ਤਰ੍ਹਾਂ ਯਾਦ ਹੈ ਜੁਗਾਦਰੀ ਰਿਚ ਰਾਗ ਦਰਬਾਰ ਸੀ ਕੀਰਤਨ ਦਰਬਾਰ ਰਾਗਾ ਚੌਣਾ ਸੀ ਤੇ ਪੰਜ ਜੱਜ ਬਿਠਾਏ ਗਏ ਤੇ ਬਦਕਿਸਮਤੀ ਸਮਝ ਲਓ ਉਹ ਪੰਜवां ਉਹਨੇ ਮੈਨੂੰ ਵਿੱਚ ਸ਼ਾਮਲ ਕੀਤਾ ਹੋਇਆ ਸੀ ਤੇ ਚਾਰ ਹੋਰ ਸਨ ਗਾਏ ਕਾਇਏ ਸਨ ਚੋਟੀ ਦੇ ਚੰਗੇ ਚੰਗੇ ਸਹਿਣੇ ਉਹਨਾਂ ਚਾਰਾਂ ਦਾ ਫੈਸਲਾ ਇੱਕੋ ਸੀ ਤੇ ਮੇਰਾ ਅਲੱਗ ਉਹਨਾਂ ਦੇ ਨਾਲ ਤੇ ਕਸ਼ਮੀਰ ਤੋਂ ਆਏ ਸਨ ਭਾਈ ਉਜਾਗਰ ਸਿੰਘ ਰਾਗ ਦੇ ਬੜੇ ਤਾਂ ਨੇ ਹੁਣ ਤੇ ਨਹੀਂ ਰਹੇ ਤੇ ਜਦ ਇਨਾਮ ਦੇ ਵਿੱਚ ਉਹਨਾਂ ਦਾ ਕੋਈ ਨਾਂ ਹੀ ਨਹੀਂ ਸੀ ਤੀਜੇ ਥਾਂ ਤੇ ਵੀ ਨਾਂ ਨਹੀਂ ਸੀ ਉਤ ਮੇਰੇ ਕਮਰੇ ਚ ਆ ਗਏ ਕਹਿੰਦੇ ਕਿ ਗਿਆਨੀ ਜੀ ਇਸ ਤਰ੍ਹਾਂ ਦਾ ਜ਼ੁਲਮ ਆਉਂਦਾ ਮੈਂ ਉਹਨਾਂ ਚਾਰਾਂ ਕੁਲ ਪੁੱਛਿਆ ਤੁਸੀਂ ਰਾਗ ਦੇ ਸੰਬੰਧ ਵਿੱਚ ਕੁਝ ਜਾਣਦੇ ਹੋ ਕਹਿੰਦੇ ਨਹੀਂ ਸਿਰਫ ਚੋਟੀ ਦੇ ਧਨਵਾਨ ਸਨ ਬਸ ਐਨੀ ਗੱਲ ਹੈ ਰਾਗ ਦਾ ਕੱਖ ਨਹੀਂ ਪਤਾ ਇਹ ਵੀ ਨਹੀਂ ਪਤਾ ਉਹਨਾਂ ਨੇ ਗਾਇਆ ਕੀ ਹੈ ਕਿਸ ਤਾਲ ਦੇ ਛਗਾਇਆ ਕਿਹੜਾ ਰਾਗ ਗਾਇਆ ਕੁਝ ਵੀ ਨਹੀਂ ਪਤਾ ਸੀ ਪਰ ਚਾਰਾਂ ਦੇ ਫੈਸਲੇ ਇੱਕੋ ਹੀ ਸਨ ਉਹਨਾਂ ਨੇ ਇੱਕੋ ਜਿਹੇ ਨੰਬਰ ਦਿੱਤੇ ਪਹਿਲੇ ਤੋਂ ਹੀ ਵੈਉਤ ਬਣਾਈ ਹੋਈ ਹੱਦ ਹੋ ਗਈ ਇਹ ਤੇ ਇੰਜ ਹੋਇਆ ਅੰਧਾ ਆਗੂ ਜੇਥੀ ਇਹ ਸਭ ਸਾਖ ਮੁਹਾਵੇ ਕਮ ਸੇ ਕਮ ਜੋ ਸੰਗੀਤਕਾਰਾਂ ਦਾ ਮੁਖੀ ਬਣੇ ਕੋਈ ਥੋੜਾ ਬਹੁਤ ਸੰਗੀਤ ਦੇ ਸੰਬੰਧ ਦੇ ਚ ਜਾਣਦਾ ਹੋਵੇ ਜੋ ਧਰਮ ਦਾ ਮੁਖੀ ਬਣੇ ਕਮ ਸੇ ਕਮ ਕੁਛ ਤੇ ਉਸ ਨੂੰ ਧਰਮ ਦਾ ਪਤਾ ਹੋਵੇ ਸਾਰੀ ਦੁਨੀਆ ਦੇ ਚ ਨੜੇ ਨਵੇ ਫਿਸਦੀ ਮਨੁੱਖ ਆਧਾਰਮਕ ਧਰਮ ਦੇ ਮੁਖੀ ਨੇ ਇਹ ਵੀ ਮੈਰਜ਼ ਕਰਦੇ ਧਰਮ ਦਇਆ ਹੈ ਕਰੋਧੀ ਮੁਖੀ ਨੇ ਧਰਮ ਵਿਨਿਮਰਤਾ ਹੈ ਹੰਕਾਰੀ ਮੁਖੀ ਨੇ ਧਰਮ ਸੰਤੁਸ਼ਟੀ ਹੈ ਸੰਤੋਖ ਹੈ ਲੋਭੀ ਮੁਖੀ ਨੇ ਧਰਮ ਤੇ ਭਾਈਚਾਰਾ ਹੈ ਵਿਤਕਰਿਆਂ ਵਾਲੇ ਮਨੁੱਖ ਮੁਖੀ ਨੇ ਸਾਰੀ ਦੁਨੀਆ 'ਚ ਭਾਈ ਗੁਰਦਾਸ ਜੀ ਨੂੰ ਕਹਿਣਾ ਪਿਆ ਇਹ ਤੇ ਇੰਜ ਹੈ ਕਿ ਚੰਦਨ ਦੀ ਵਾੜ ਲਾਈ ਗਈ ਹੈ ਕਿਕਰਾਂ ਦੇ ਆਲੇ ਦੁਆਲੇ ਸੋਨੇ ਦੇ ਬਕਸੇ ਦੇ 'ਚ ਰੱਖਿਆ ਗਿਆ ਪੱਥਰ ਆਧਰਮ ਨੂੰ ਛੁਪਾਉਣ ਵਾਸਤੇ ਧਰਮ ਦੀ ਚੱਦਰ ਪਾਪ ਕਰਨ ਲਈ ਅਪਰਾਧ ਕਰਨ ਲਈ ਧਰਮ ਦਾ ਨਾਮ ਵਰਤਿਆ ਜਾ ਰਿਹਾ ਹੈ ਫਿਕਰਾਂ ਨੂੰ ਛੁਪਾਣ ਵਾਸਤੇ ਚੰਦਨ ਦੀਵਾਰ ਸਾਧਨ ਦੁਰਾਏ ਕੇ ਅਸਾਧ ਅਪਰਾਧ ਕਰੇ ਤਾਂ ਮੈਂ ਅਰਜ਼ ਕਰਾਂ ਰਾਜਨੀਤੀ ਦੇ ਨਾਂ ਤੇ ਬੜੇ ਖੂਨ ਖਰਾਬੇ ਹੋਏ ਨੇ ਧਰਮ ਦੇ ਨਾਂ ਤੇ ਵੀ ਹੋਏ ਨੇ 1000 ਸਾਲ ਤੱਕ ਵਿਚਾਰੇ ਯਹੂਦੀ ਮਾਰ ਖਾਂਦੇ ਰਹੇ ਨੇ ਧਰਮ ਦੇ ਨਾਂ ਤੇ ਹਿੰਦੁਸਤਾਨ ਦੇ ਵਿੱਚ ਲੱਖਾਂ ਬੋਧੀ ਕਤਲ ਹੋਏ ਧਰਮ ਦੇ ਨਾਂ ਤੇ ਲੱਖਾਂ ਬੋਧੀ ਮੈਂ ਕਹਿ ਰਹੇ ਆ। ਬੁਢੇਸ਼ਟ ਮਾਰੇ ਗਏ। ਜ਼ਿੰਦਾ ਦੀਵਾਰਾਂ ਚਿਣੇ ਗਏ। ਕਿਉਂਕਿ ਮਹਾਤਮਾ ਬੁੱਧ ਨੂੰ ਕਹਿ ਦਿੱਤਾ ਗਿਆ ਨਾਸਤਿਕ ਹੈ। ਤੇ ਹੁਣ ਕੌਣ ਦੱਸੇ ਅਗਰ ਉਹ ਪੁਰਸ਼ ਨਾਸਤਿਕ ਹੈ ਮਹਾਤਮਾ ਬੁੱਧ ਤਾਂ ਦੁਨੀਆ ਦੇ ਵਿੱਚ ਕੋਈ ਆਸਤਿਕ ਨਹੀਂ ਹੈ। ਔਰ ਆਪ ਦੀ ਗਿਆਤ ਲਈ ਅਰਸ਼ ਕਰਾਂ ਸਾਰੇ ਬਨਾਰਸ ਦੇ ਵਾਸੀਆਂ ਨੇ ਕਹਿ ਦਿੱਤਾ ਕਿ ਕਬੀਰ ਪਾਗਲ ਹੈ। ਇਸ ਤਰ੍ਹਾਂ ਦਾ ਪਾਗਲ ਮਨੁੱਖ ਸਮਾਜ ਦੇ ਵਿੱਚ ਨਹੀਂ ਰਹਿਣਾ ਚਾਹੀਦਾ ਸਿਕੰਦਰ ਲੋਧੀ ਦੇ ਕੰਨ ਭਰੇ ਗਏ ਸਜ਼ਾਏ ਮੌਤ ਸੁਣਾਈ ਗਈ ਕਬੀਰ ਨੂੰ ਹੁਣ ਸਜ਼ਾਏ ਮੌਤ ਦੇਣ ਵਾਸਤੇ ਸਿਰਫ ਉਸ ਨੂੰ ਪਾਗਲ ਕਰਾਰ ਦੇਣਾ ਹੀ ਕਾਫੀ ਨਹੀਂ ਸੀ ਉਸ ਤੇ ਚੋਰੀ ਦਾ ਵੀ ਇਲਜ਼ਾਮ ਲੱਗਿਆ ਯਾਰੀ ਦਾ ਵੀ ਇਲਜ਼ਾਮ ਲੱਗਿਆ ਦੁਰਾਚਾਰ ਦਾ ਲਗਾਇਆ ਗਿਆ ਉਹਦੀ ਚੋਗੀ ਦੇ ਚ ਮੋਰਾਂ ਦੀ ਥੈਲੀ ਸੁੱਟ ਦਿੱਤੀ ਤੇ ਚੋਰੀ ਦਾ ਇਲਜ਼ਾਮ ਇੱਕ ਵੇਸਵਾ ਭੇਜ ਕੇ ਦੁਰਾਚਾਰ ਦਾ ਇਲਜ਼ਾਮ ਸਿਕੰਦਰ ਲੋਧੀ ਨੇ ਫੈਸਲਾ ਕਰ ਦਿੱਤਾ ਸਜ਼ਾਏ ਮੌਤ ਕੰਨ ਭਰੇ ਗਏ ਸ ਤੇ ਦੋਵੇਂ ਹੀ ਕਬੀਰ ਤੋਂ ਤੰਗ ਸਨ ਬ੍ਰਾਹਮਣ ਵੀ ਤੇ ਮੌਲਵੀ ਵੀ ਦੋਵੇਂ ਹੀ ਤੰਗ ਸਨ ਪਤਾ ਹੈ ਕਿਉਂ ਇੱਕ ਕਬੀਰ ਦੇ ਬੋਲ ਮੈਂ ਤੁਹਾਡੇ ਸਾਹਮਣੇ ਰੱਖਾਂ ਜੋ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਦਰਜ ਨੇ ਉਹ ਕਹਿੰਦੇ ਨਾ ਹਮ ਹਿੰਦੂ ਨਾ ਮੁਸਲਮਾਨ ਮੈਂ ਹਿੰਦੂ ਨਹੀਂ ਆ ਮੈਂ ਮੁਸਲਮਾਨ ਵੀ ਨਹੀਂ ਆ ਫਿਰ ਤੂੰ ਕੌਣ ਹੈ ਨਾ ਹਮ ਹਿੰਦੂ ਨਾ ਮੁਸਲਮਾਨ ਅਲਹਿਰਾਮ ਕੇ ਪਿੰਡ ਪਰਾਨ ਇਹ ਸਰੀਰ ਇਹ ਪ੍ਰਾਨ ਅੱਲਾ ਦੇ ਨੇ ਰਾਮ ਦੇ ਨੇ ਰਾਮ ਰਾਮ ਜਪਣ ਦੇ ਚ ਮੈਨੂੰ ਕੋਈ ਸੰਕੋਚ ਨਹੀਂ ਅੱਲਾ ਦੀ ਬੰਦਗੀ ਕਰਨਾ ਤੇ ਅੱਲਾ ਲਾ ਜਪਣਾ ਮੈਂ ਕੋਈ ਹਰ ਜਨੇ ਹੀ ਸਮਝਦਾ ਪਰ ਮੈਂ Hindu Musalman ਨਹੀਂ ਹਾਂ ਮੈਂ ਅੱਲਾ ਵੇ ਕਰਦਾ RAM RAM ਵੀ ਕਰਦਾ ਹਾਫਿਜ਼ ਦੇ ਬੋਲ ਮੈਂ ਤੁਹਾਡੇ ਸਾਹਮਣੇ ਰੱਖਾਂ ਹਾਫਿਜ਼ ইরਾਨੀ ਸੂਫੀ ਸੰਤ ਉਹ ਕਹਿੰਦੇ ਨੇ ਹਾਫਿਜ਼ਾ ਗਰ ਵਸਲ ਖਵਾਹੀ ਸੁਲਾ ਕੁਨਬਾ ਖਾਸੋ ਆਮ ਖੁਦਾ ਦਾ ਮਿਲਬ ਚਾਹਨਾ ਹੈ ਹਰ ਇੱਕ ਨਾਲ ਸੁਲਾ ਕਰ ਤੇਰੇ ਤੋਂ ਕਿਸੇ ਦਾ ਵੀ ਦਿਲ ਨਾ ਟੁੱਟੇ حافظ گر وصل خواہی صلا کن با خاص و عام با مسلمہ اللہ اللہ با رام رام ان دو مل جان رام رام کر دیں مسلمان مل جائے اللہ اللہ کر دیں حافظ کبیر نو سزائے موت سنائی گئی ہے ہاتھی دیکھوں بن کے سٹیا گیا تھے ہاتھی نو شراب پلائی گئی ਉੱਪਰ ਮਹਾਵਤ ਨੂੰ ਬਿਠਾ ਦਿੱਤਾ ਗਿਆ ਭਈ ਹਾਥੀ ਪੈਰਾਂ ਤਲੇ ਇਸ ਨੂੰ ਕੁਚਲ ਕੇ ਰੱਖਦੇ ਦੇ ਇਸ ਤਰ੍ਹਾਂ ਦੀ ਸਜ਼ਾਏ ਮੌਤ ਉਸ ਬੰਦੇ ਨੂੰ ਜੋ ਬਿਲਕੁਲ ਬੇਕਸੂਰ ਹੈ ਯਾ ਇੰਜ ਕਹ ਲੈ ਉਹਦਾ ਇੱਕ ਕਸੂਰ ਹੈ ਕਿ ਬੇਕਸੂਰ ਹੈ ਬਸ ਇਹੀ ਕਸੂਰ ਹੈ ਕਸੂਰਵਾਰਾਂ ਦੀ ਮਹਿਫਿਲ ਦੇ ਵਿੱਚ ਬੇਕਸੂਰ ਹੋਣਾ ਵੀ ਕਈ ਵਾਰ ਇੱਕ ਕਸੂਰ ਆਉਂਦਾ ਹੈ ਪਾਪੀਆਂ ਦੇ ਕੱਠ ਵਿੱਚ ਇਤਨਾ ਪੁਨੀਤ ਹੋ ਜਾਣਾ ਵੀ ਕਈ ਵਾਰ ਪਾਪ ਹੁੰਦਾ ਹੈ। ਪਾਗਲਾਂ ਦੀ ਭੀੜ ਵਿੱਚ ਇਤਨਾ ਸਿਆਣਾ ਹੋ ਜਾਣਾ ਵੀ ਕਈ ਵਾਰ ਅਗਲਿਆਂ ਲਈ ਪਾਗਲਪਨ ਆਉਂਦਾ ਹੈ।